ਅਕਾਲ ਜੀ। ਗੱਲ ਕਰਨੀ ਸੀ ਜੋ ਅੱਜ ਸੈਸ਼ਨ ਖਤਮ ਹੋਇਆ ਹੈ। ਸੈਸ਼ਨ ਕਾਹਦਾ, ਹੁਣ ਤਾਂ ਮਜ਼ਾਕ ਹੀ ਹੋ ਗਿਆ ਹੈ। ਮਤਲਬ ਇਹਨਾਂ ਨੇ ਰਾਜਨੀਤਿਕ ਕਹਿ ਲਓ ਜਾਂ ਸਿਆਸੀ ਬੰਦਿਆਂ ਨੇ ਪੰਜਾਬ ਦਾ ਤਾਂ ਮਜ਼ਾਕ ਬਣਾਇਆ ਹੀ ਪਿਆ ਸੀ, ਹੁਣ ਇਹਨਾਂ ਨੇ ਆਪ ਦਾ ਵੀ ਮਜ਼ਾਕ ਬਣਾ ਲਿਆ ਹੈ। ਔਰ ਨਾਲ ਨਾਲ ਜੋ ਅਸੈਂਬਲੀ ਹੈ ਜਾਂ ਕਹਿ ਲਓ ਪਾਰਲੀਮੈਂਟਰੀਅਨ ਸਿਸਟਮ ਹੈ, ਜਿਹਦੇ ਨਾਲ ਸਾਡਾ ਦੇਸ਼ ਚੱਲਦਾ ਹੈ ਜਾਂ ਸਾਡਾ ਸੂਬਾ ਚੱਲਦਾ ਹੈ, ਉਹ ਵੀ ਮਜ਼ਾਕ ਬਣਾਤਾ ਹੈ। ਨਹੀਂ ਤਾਂ ਮੈਨੂੰ ਦੱਸੋ, ਕਿੰਨੇ ਲੋਕ ਮਰ ਗਏ ਨੇ? ਕਿੰਨੇ? 5 ਲੱਖ ਕਿੱਲਾ ਇਹ ਸਰਕਾਰ ਦਾ ਕਹਿਣਾ ਹੈ ਔਰ ਜਿਹੜੀ ਸੈਂਟਰ ਸਰਕਾਰ ਨੂੰ ਪ੍ਰੈਜੈਂਟੇਸ਼ਨ ਭੇਜੀ ਹੈ, 5 ਲੱਖ ਕਿੱਲਾ ਬਰਬਾਦ ਹੋ ਗਿਆ, 1996 ਪਿੰਡ ਬਰਬਾਦ ਹੋ ਗਏ ਨੇ। ਔਰ ਉਸ ਤੋਂ ਬਾਅਦ ਅੱਜ ਦੀ ਡਿਸਕਸ਼ਨ ਵੇਖੀ ਹੈ ਤੇ 2 ਦਿਨ ਪਹਿਲਾਂ ਦੀ ਡਿਸਕਸ਼ਨ ਦੇਖੀ ਹੈ, ਕੀ ਇਹ ਮੈਨੂੰ ਦੱਸਣਗੇ ਕਿ 20,000 ਕਰੋੜ ਮੰਗ ਰਹੇ ਨੇ ਸੈਂਟਰ ਤੋਂ ਤੇ ਨਾਲ ਕਹਿ ਰਹੇ ਆ ਨਾਲ ਜੋ ਨੋ ਡਾਊਟ ਸੈਂਟਰ ਨੂੰ ਦੇਣਾ ਚਾਹੀਦਾ ਹੈ। ਅਸੀਂ ਖੁਦ ਕਹਿ ਚੁੱਕੇ ਹਾਂ, ਬੜੇ ਵਾਰੀ ਕਹਿ ਚੁੱਕੇ ਹਾਂ ਕਿ ਅਗਰ ਇੱਕ ਇੰਡਸਟਰੀਲਿਸਟ ਦਾ ਤੁਸੀਂ 47,500 ਕਰੋੜ ਰੁਪਇਆ ਮਾਫ ਕਰ ਸਕਦੇ ਹੋ, 23 ਦੇ ਵਿੱਚ ਕੀਤਾ ਤੁਸੀਂ, ਤਾਂ ਕੀ ਕਿਸਾਨਾਂ ਨੂੰ ਨਹੀਂ ਦੇ ਸਕਦੇ, ਜਿਹੜੇ ਕਿ ਦੇਸ਼ ਦਾ ਜਦੋਂ ਜਿੰਨੀ ਵੀ ਚਾਹੀਦੀ ਹੁੰਦੀ, ਕਣਕ ਚਾਹੀਦੀ ਹੋਵੇ ਤਾਂ 50% ਤੱਕ ਦੇ ਦਿੰਦੇ ਆ। ਝੋਨਾ, ਚੌਲ 20-20%, 25-25% ਤੱਕ ਹਿੱਸਾ ਪਾਉਂਦਾ ਹੈ ਪੰਜਾਬ, ਤੇ ਦਿੱਤਾ ਕੀ ਹੈ ਤੁਸੀਂ? 1600 ਕਰੋੜ। ਖੈਰ, ਉਹ ਤਾਂ ਸੈਂਟਰ ਵਾਲੇ ਸਹੀ, ਉਹਦੀਆਂ ਬੜੀਆਂ ਗੱਲਾਂ ਮੈਂ ਕਰ ਚੁੱਕਿਆ। ਸਾਡੇ ਸਟੇਟ ਵਾਲਿਆਂ ਨੇ ਕੀ ਕੀਤਾ ਹੈ? ਇੰਨੀ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਸੀ ਤੇ ਇਹਨਾਂ ਨੇ ਡਰਾਮਾ ਕੀ ਕੀਤਾ? ਕੀ ਇਹ ਦੱਸਣਗੇ ਕਿ ਕਿਸੇ ਆਪੋਜੀਸ਼ਨ ਵਾਲੇ ਨੇ ਕਿਹਾ, ਕਿਸੇ ਸਰਕਾਰੀ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਦੇ ਐਮਐਲਏ ਨੇ ਬੋਲਿਆ ਕਿ ਆਪਾਂ ਨੂੰ ਡੈਮਾਂ ਦੀ ਜਾਂਚ ਕਰਾਉਣੀ ਚਾਹੀਦੀ ਹੈ, ਪੌਂਗ, ਭਾਖੜਾ ਤੇ ਜਿਹੜਾ ਰਣਜੀਤ ਡੈਮ ਇਹਨਾਂ ਦੇ ਥੱਲੇ ਹੈ, ਕੀ ਉਹਦੀ ਜਾਂਚ ਹੋਊਗੀ ਕਿ ਉਹਨਾਂ ਨੇ ਪਹਿਲਾਂ ਹੀ ਇੰਨਾ ਲੈਵਲ ਹਾਈ ਕਿਉਂ ਰੇਜ਼ ਕਰ ਲਿਆ ਸੀ? ਮੈਂ ਤੁਹਾਨੂੰ ਦੱਸ ਚੁੱਕਿਆ, ਮੈਂ ਖੁਦ ਬੋਲ ਚੁੱਕਿਆ, 13 ਕਿ 14 ਅਗਸਤ ਦੀ ਗੱਲ ਹੈ, ਰੋਪੜ 'ਚ ਖੜ ਕੇ ਕਿਹਾ ਸੀ ਮੈਂ ਫਲੱਡ ਆਉਣ ਵਾਲੇ ਆ। ਮੈਂ ਕੋਈ ਜੋਤਸ਼ੀ ਨਹੀਂ ਸੀ, ਮੈਂ ਉਸ ਵਕਤ ਲੈਵਲ ਵੇਖ ਰਿਹਾ ਸੀ ਇਹਨਾਂ ਦਾ, ਔਰ ਜਿਸ ਤਰ੍ਹਾਂ ਅੱਗੇ ਬਾਰਿਸ਼ ਦੀ ਫੋਰਕਾਸਟ ਸੀਗਾ ਤੇ ਆਹੀ ਕੁਝ ਹੋਣਾ ਸੀ ਜੋ ਹੋ ਗਿਆ। ਕੀ ਇਹ ਕਹਿਣਗੇ, ਕੀ ਇਹ ਦੱਸਣਗੇ ਕਿ ਸੈਂਟਰ ਤੋਂ ਡਿਮਾਂਡ ਕਰਨ ਤੇ ਜਿਹੜਾ ਇਹਨਾਂ ਦੇ ਥੱਲੇ ਡੈਮ ਹੈ ਉਹਦੀ ਇੱਕ ਜੁਡੀਸ਼ੀਅਲ ਜਾਂਚ ਹੋ ਜੇ ਕਿ ਇਹਨਾਂ ਨੇ ਇੰਨਾ ਲੈਵਲ ਹਾਈ ਰੇਜ਼ ਕਿਉਂ ਕੀਤਾ? ਕੀ ਇਹਦਾ ਕੋਈ ਦੱਸੂਗਾ ਕਾਰਨ ਕਿ ਜਿਹੜੀ ਚੀਜ਼ ਸੈਪਟੰਬਰ ਦੇ ਐਂਡ ਤੇ ਫੁੱਲ ਹੋਣੀ ਚਾਹੀਦੀ ਸੀ, ਉਹ ਅਗਸਤ ਦੇ ਮਿਡ ਚ ਕਿਵੇਂ ਫੁੱਲ ਹੋ ਗਏ? ਜੇ ਗਲਾਸ ਭਰ ਹੀ ਗਿਆ ਤਾਂ ਜੋ ਕੁਝ ਪਊਗਾ ਡੁੱਲੂਗਾ ਹੀ। ਔਰ ਉਹ ਜੋ ਫਲੱਡ ਆਏ ਨੇ, ਡੈਮਾਂ ਦਾ ਡੁੱਲਿਆ ਹੋਇਆ ਪਾਣੀ ਹੈ, ਵਰਨਾ ਫਲੱਡ ਸਾਰੇ ਪਾਸੇ ਆਉਂਦੇ। ਖੈਰ, ਉਹ ਗੱਲਾਂ ਬੜੀਆਂ ਹੋ ਚੁੱਕੀਆਂ ਨੇ। ਕਿ ਇਹ ਸੀਰੀਅਸਨੈਸ ਜਾਂ ਇਹ ਕੋਈ ਜੋ ਗੱਲਾਂ ਹੋਣੀਆਂ ਚਾਹੀਦੀਆਂ ਸੀ ਜਿਸ ਤਰ੍ਹਾਂ ਦੀਆਂ ਅੱਜ ਸਾਡੇ ਸੈਸ਼ਨ 'ਚ ਹੋਈਆਂ ਨੇ। ਤੂੰ ਬਾਜਵੇ ਉੱਥੇ ਜ਼ਮੀਨ ਕਿਉਂ ਲੈ ਲਈ 2.5 ਏਕੜ, ਤੇ ਤੂੰ ਆਹ ਕਰਤਾ। ਓਏ ਸਾਨੂੰ ਪਤਾ ਹੈ, ਤੁਸੀਂ ਨਾ ਵੀ ਕਹੋ, ਤੁਹਾਡੇ ਸਾਰਿਆਂ ਦੀਆਂ ਕਰਤੂਤਾਂ ਦਾ ਪੰਜਾਬ ਵਾਲਿਆਂ ਨੂੰ ਪਤਾ ਹੈ ਕਿ ਤੁਹਾਡੇ ਘਰ ਵੱਡੇ ਹੋ ਗਏ, ਪੰਜਾਬ ਵਾਲਿਆਂ ਦੇ ਛੋਟੇ ਹੋ ਗਏ, ਜ਼ਿੰਦਗੀਆਂ ਸੁੱਕੜ ਗਈਆਂ ਜਾਂ ਬਿਮਾਰ ਹੋ ਗਈਆਂ ਤੇ ਤੁਹਾਡੇ ਮਹਿਲ ਬਣ ਗਏ। ਇਹ ਪਤਾ ਹੈ ਸਾਨੂੰ ਤੁਹਾਡਾ, ਪਰ ਥੋੜਾ ਬਹੁਤ ਤਾਂ ਯਾਰ, ਥੋੜਾ ਜਿਹਾ ਤਾਂ ਸੀਰੀਅਸ ਹੋ ਜਾਓ। ਲੋਕ ਮਰ ਰਹੇ ਨੇ ਬਿਮਾਰੀਆਂ ਨਾਲ, ਭੁੱਖ ਨਾਲ, ਹੜ੍ਹਾਂ ਨਾਲ, ਤੇ ਤੁਸੀਂ ਮਜ਼ਾਕ ਕਰ ਰਹੇ ਹੋ। ਕੀ ਮੈਂ ਫੇਰ ਪੁੱਛਦਾ ਦੁਬਾਰਾ, ਮੁੱਖ ਮੰਤਰੀ ਸਾਹਿਬ, ਅਸੀਂ ਖੜੇ ਸੀ ਉਹਨਾਂ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ, ਉਹਨਾਂ ਦੀ ਜ਼ਮੀਨ ਪੱਥਰ ਹੋ ਰਹੀ ਹੈ, ਉਹਨਾਂ ਨੂੰ ਕਿਰਾਏ ਲਾਉਣ ਲਈ ਪੈਸੇ ਚਾਹੀਦੇ ਨੇ। ਕਿਉਂ ਚਾਹੀਦੇ ਨੇ? ਕਿਉਂਕਿ ਡੀਜ਼ਲ ਚਾਹੀਦਾ ਹੈ। ਤੁਸੀਂ ਬੀਆਂ ਦੀ ਤਾਂ ਗੱਲ ਕਰਤੀ, ਮੰਨ ਲਈ ਤੁਸੀਂ ਦੇ ਦਿਓਗੇ, ਡੀਜ਼ਲ ਕੌਣ ਦੇਊਗਾ ਜਿਹੜਾ 5 ਲੱਖ ਕਿੱਲਾ ਬਰਬਾਦ ਹੋਇਆ ਹੈ? ਔਰ ਉਹ ਰੇਤ ਵਾਲੀ ਗੱਲ ਜਿਹੜੀ ਤੁਸੀਂ ਕਹੀ ਸੀ ਕਿ ਜਿਹਦਾ ਖੇਤ ਉਹਦੀ ਰੇਤ, ਹੁਣ ਦੱਸੂਗੇ ਜਿੱਥੇ ਰੇਤ ਤੇ ਮਿੱਟੀ ਮਿਕਸ ਹੋਈ ਹੈ, ਜਿਹੜਾ ਪੱਥਰ ਬਣ ਗਿਆ, ਉਹਦੇ ਬਾਰੇ ਕੀ ਕਹੋਗੇ? ਔਰ ਕਿਹੜੀ ਜਗ੍ਹਾ ਰੇਤ ਲੈ ਕੇ ਜਾਣ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਮੀਟਿੰਗ ਸੱਦੀ ਸੀ, ਮੈਂ ਖੁਦ ਕਿਹਾ ਸੀ ਉੱਥੇ, ਤੁਹਾਡੇ ਰਿਪਰੈਜ਼ੈਂਟੇਟਿਵ ਸੀ ਮਿਸਟਰ ਸਾਹਨੀ ਉੱਥੇ, ਮੈਂ ਕਿਹਾ ਸੀ ਉਦੋਂ ਕਿ ਅਫੀਸ਼ੀਅਲ ਖੱਡਾਂ ਨੇ ਜਿਹੜੀਆਂ, ਇਹਨੂੰ ਐਟ ਲੀਸਟ ਇੱਕ ਮਹੀਨੇ ਲਈ ਬੰਦ ਕਰ ਦਿੱਤਾ ਜਾਵੇ ਤੇ ਅਗਲਾ ਮਹੀਨਾ ਉੱਥੇ ਐਡਜਸਟ ਕਰ ਲਿਆ ਜਾਵੇ ਜਦੋਂ ਤੁਹਾਡਾ ਠੇਕਾ ਦੇਣਾ ਹੋਊਗਾ। ਉਦੋਂ ਪਹਿਲਾਂ ਉਹਨਾਂ ਨੂੰ ਬੰਦ ਕਰ ਦਿਓ ਔਰ ਆਹ ਜਿਹੜੀ ਰੇਤ ਹੈ ਕਿਸਾਨਾਂ ਦੀ, ਇਹ ਚੱਕੀ ਜਾਵੇ। ਔਰ ਨਾਲ ਨਾਲ ਮਿੱਟੀ ਤੇ ਰੇਤ ਨੂੰ ਅੱਡ ਕਿਵੇਂ ਕਰਨਾ, ਉਹਦਾ ਕੋਈ ਪਲਾਨ ਦਿੱਤਾ ਤੁਸੀਂ ਜਾਂ ਸਿਰਫ ਐਲਾਨ ਕਰਨਾ ਹੈ? ਤਾਂ ਹੀ ਤੁਹਾਡਾ ਨਾਂ ਸ਼ਾਇਦ ਐਲਾਨਵੰਤ ਮਾਨ ਬਣ ਗਿਆ, ਆਹੀ ਕਾਰਨ ਹੈ। ਨਹੀਂ ਤਾਂ ਕੋਈ ਪ੍ਰੈਕਟੀਕਲ ਗੱਲ ਕਰੂੰਗੇ? ਔਰ ਤੁਹਾਡੇ ਜੋ ਰਿਪਰੈਜ਼ੈਂਟੇਟਿਵ ਸੀ ਉੱਥੇ ਮਿਸਟਰ ਸਾਹਨੀ, ਉਹਨਾਂ ਨੇ ਕਿਹਾ ਸੀ ਅਸੀਂ ਕਰਾਂਗੇ ਕੁਝ। ਕੀ ਕੀਤਾ ਤੁਸੀਂ? ਮੈਨੂੰ ਤਾਂ ਲੱਗਿਆ ਸੀ ਆਹ ਸੈਸ਼ਨ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੋਣਗੀਆਂ ਜਿਹਦੇ 'ਚ ਕੁਝ ਪ੍ਰੈਕਟੀਕਲੀ ਉਹ ਗੱਲਾਂ ਹੋਣਗੀਆਂ ਜਿਹਦੇ ਨਾਲ ਤੁਸੀਂ ਇਹਨਾਂ ਦੀ ਮਦਦ ਕਰ ਪਾਓਗੇ। ਔਰ ਸੈਕੰਡ, ਕਿਸਾਨਾਂ ਬਾਰੇ ਤਾਂ ਕਹਿਤਾ ਤੁਸੀਂ, ਜਿਹੜੇ ਬਿਨਾਂ ਜ਼ਮੀਨੇ ਨੇ ਵਿਚਾਰੇ ਪਿੰਡਾਂ 'ਚ ਬਰਬਾਦ ਹੋਏ ਨੇ, ਮਜ਼ਦੂਰ ਨੇ ਸਾਡੇ, ਬਾਕੀ ਜ਼ਾਤਾਂ ਨੇ ਜਿਹੜੀਆਂ ਸਾਡੀਆਂ, ਜਿਨ੍ਹਾਂ ਦਾ ਕਿੱਤਾ ਕੁਝ ਹੋਰ ਹੈ, ਜਿਵੇਂ ਮਿਸਤਰੀ ਹੋ ਸਕਦੇ ਨੇ, ਮਜ਼ਦੂਰ ਹੋ ਸਕਦੇ ਨੇ, ਲੋਹਾਰ ਹੋ ਸਕਦੇ ਨੇ, ਉਹਨਾਂ ਦੀ ਜ਼ਮੀਨ ਤਾਂ ਹੈ ਨਹੀਂ, ਘਰ ਉਹਨਾਂ ਦੇ ਵੀ ਢਾਏ ਨੇ, ਕਾਰੋਬਾਰ ਉਹਨਾਂ ਦਾ ਵੀ ਠੱਪ ਹੋ ਗਿਆ, ਉਹਨਾਂ ਲਈ ਤੁਸੀਂ ਕੀ ਕਰ ਰਹੇ ਹੋ? ਕੋਈ ਐਲਾਨ ਕੀਤਾ ਹੈ? ਕੋਈ ਐਲਾਨ ਵੀ ਛੱਡੋ, ਕੋਈ ਜ਼ਮੀਨ ਤੇ ਜਾ ਕੇ ਤੁਹਾਡੇ ਐਮਐਲਏ ਨੇ ਕੀਤਾ ਹੈ? ਤੁਹਾਡੇ ਐਮਐਲਏ ਤੇ ਵਜ਼ੀਰ ਤਾਂ ਬੋਰੀਆਂ ਚੱਕਦੇ ਫਿਰਦੇ ਸੀ, ਇਸ ਕੰਮ ਲਈ ਵੋਟਾਂ ਪਾਈਆਂ ਸੀ ਇਹਨਾਂ ਨੂੰ। ਜਿੱਥੇ ਚਲੇ ਜਾਂਦੇ ਕੋਈ ਕਹਿ ਦਿੰਦਾ ਮੈਂ ਜੇਸੀਬੀ ਅੱਗੇ ਪੈ ਜਾਊਂਗਾ। ਆ ਮੈਂ ਤੁਹਾਡੇ ਤੋਂ ਪਹਿਲਾਂ ਵੀ ਪੁੱਛਿਆ ਸੀ, ਇੱਕ ਤਾਂ ਤੁਹਾਡਾ ਡੀਸੀ ਨੋਟਿਸ ਭੇਜੀ ਜਾਂਦਾ ਹੈ, ਤੁਹਾਡਾ ਜਿਹੜਾ ਐਮਐਲਏ ਉੱਥੋਂ ਦਾ ਲੋਕਲ ਜ਼ੀਰੇ ਦਾ, ਉਹ ਆਂਹਦਾ ਮੈਂ ਜੇਸੀਬੀ ਅੱਗੇ ਪੈ ਜਾਊਂਗਾ। ਦੱਸੂਗੇ ਤੁਹਾਡਾ ਐਮਐਲਏ ਗਲਤ ਹੈ ਜਾਂ ਡੀਸੀ ਗਲਤ ਹੈ? ਇੰਨੀ ਕੰਟਰਾਡਿਕਸ਼ਨ ਹਕੂਮਤ ਦੇ ਵਿੱਚ ਐਂ ਵੀ ਹੁੰਦਾ ਹੈ ਕਿਤੇ? ਔਰ ਇੱਕ ਗੱਲ ਹੋਰ, ਮੈਂ ਆਪਦੇ ਲੋਕਾਂ ਨੂੰ ਵੀ ਕਹੂੰਗਾ, ਔਰ ਮੈਂ ਇਹਨਾਂ ਤੋਂ ਤਾਂ ਖੈਰ ਬਾਹਲੀ ਉਮੀਦ ਨਹੀਂ, ਪਰ ਕਹਿ ਦਿੰਦੇ ਆ ਭਾਈ, ਲੋਕਾਂ ਨੇ ਜਦੋਂ ਬਹਾਤੇ ਆ ਸਿਰਾਂ ਤੇ। ਪਹਿਲੇ ਵੀ ਇਹੋ ਜਿਹੇ ਸੀ, ਇਹ ਤੁਹਾਨੂੰ ਭੁਲੇਖਾ ਨਾ ਰਹੇ ਜੇ ਮੈਂ ਇਹਨਾਂ ਨੂੰ ਕਹਿ ਰਿਹਾ, ਉਹ ਇਦੂੰ ਵੀ ਸਿਰੇ ਸੀ, ਕਿਉਂਕਿ ਉਹਨਾਂ ਨੇ ਲੰਬਾ ਸਮਾਂ ਰਾਜ ਕੀਤਾ, ਬਰਬਾਦ ਤਾਂ ਅਸਲ 'ਚ ਉਹਨਾਂ ਨੇ ਹੀ ਕੀਤਾ। ਆਪਾਂ ਰਾਜਵੀਰ ਦੀ ਬੜੀ ਗੱਲ ਕਰ ਰਹੇ ਹਾਂ, ਰਾਜਵੀਰ ਜਵੰਦਾ ਦੀ, ਔਰ ਮੇਰਾ ਵੀ ਉਹ ਛੋਟੇ ਭਰਾ ਵਾਂਗੂ ਸੀ ਔਰ ਬਹੁਤ ਹੀ ਪਿਆਰਾ ਇਨਸਾਨ ਸੀ। ਮੈਨੂੰ ਜਿਸ ਦਿਨ ਪਹਿਲੀ ਵਾਰੀ ਖਬਰ ਦਿੱਤੀ ਸੀ ਮੇਰੇ ਇੱਕ ਦੋਸਤ ਨੇ ਫੋਨ ਤੇ, ਤਾਂ ਬਲੀਵ ਕਰਿਓ ਜੇ 5 ਮਿੰਟ ਲਈ ਮੈਥੋਂ ਗੱਲ ਨਹੀਂ ਹੋਈ ਸੀ ਔਰ ਉਦੋਂ ਬਾਅਦ ਮੈਂ ਲਿਖ ਕੇ ਹੀ ਪਾ ਸਕਿਆ ਸੀ ਕੁਛ। ਪਰ ਮੈਂ ਪੁੱਛਣਾ ਚਾਹੂੰਗਾ ਕਿ ਰਾਜਵੀਰ ਦਾ ਐਕਸੀਡੈਂਟ ਹੋਵੇ ਜਾਂ ਉਦੋਂ ਪਹਿਲਾਂ ਹਰਭਜਨ ਮਾਨ ਦਾ ਹੋਇਆ ਸੀ, ਇਹ ਦੋਨੇ ਸੈਲੀਬ੍ਰਿਟੀ ਨੇ, ਇਸ ਕਰਕੇ ਪਤਾ ਲੱਗ ਗਿਆ। ਪਰ ਹਰ ਰੋਜ਼ ਸੈਂਕੜੇ ਐਕਸੀਡੈਂਟ ਹੋ ਰਹੇ ਨੇ, ਇਹ ਜਿਹੜੇ ਆਵਾਰਾ ਪਸ਼ੂ ਘੁੰਮ ਰਹੇ ਨੇ ਸੜਕਾਂ ਦੇ ਉੱਤੇ। ਮੈਨੂੰ ਲੱਗਦਾ ਜ਼ਿਆਦਾਤਰ ਪੰਜਾਬੀਆਂ ਨੂੰ ਤਾਂ ਪਤਾ ਹੋਊਗਾ ਜਾਂ ਦੇਸ਼ ਵਾਲਿਆਂ ਨੂੰ ਜਾਂ ਦੁਨੀਆ ਵਾਲਿਆਂ ਨੂੰ ਕਿ ਆਪਾਂ ਟੈਕਸ ਦਿੰਨੇ ਆ, 5% ਟੈਕਸ ਹੈ ਮੋਸਟਲੀ ਚੀਜ਼ਾਂ ਦੇ ਵਿੱਚ, ਜੋ ਵੀ ਆਪਾਂ ਖਰੀਦਦੇ ਹਾਂ ਉਹਦੇ 'ਚ 5% ਕਾਊ ਟੈਕਸ ਕਹਿ ਲਓ ਜਾਂ ਜੋ ਵੀ ਇਹਨਾਂ ਦੇ ਲਈ, ਇਹਨਾਂ ਦੇ ਰੱਖ ਰਖਾਵ ਲਈ ਹੈ। ਉਹ ਟੈਕਸ ਕਿੰਨਾ ਜਮ੍ਹਾਂ ਹੋ ਚੁੱਕਿਆ ਇੰਨੇ ਸਾਲਾਂ 'ਚ ਔਰ ਉਹਦਾ ਕੀ ਇਸਤੇਮਾਲ ਹੋ ਰਿਹਾ, ਕੋਈ ਦੱਸੂਗਾ? ਕਿਉਂਕਿ ਇਹਨਾਂ ਦਾ ਕੱਖ ਨਹੀਂ ਹੋਇਆ। ਜੇ ਹੋਇਆ ਹੁੰਦਾ ਤਾਂ ਹਰ ਰੋਜ਼ ਸੈਂਕੜਿਆਂ ਦੀ ਗਿਣਤੀ 'ਚ ਬੰਦੇ ਮਰ ਨਾ ਰਹੇ ਹੁੰਦੇ ਹਾਈਵੇ ਤੇ ਤੇ ਵੱਡੀਆਂ ਸੜਕਾਂ ਤੇ। ਕੀ ਅਸੀਂ ਇਹਦੇ ਬਾਰੇ ਕੁਝ ਸੋਚਾਂਗੇ? ਮੁੱਖ ਮੰਤਰੀ ਸਾਹਿਬ, ਤੁਸੀਂ ਬੜੇ ਵਾਰੀ ਚੌੜੇ ਹੋ ਕੇ ਕਹਿੰਦੇ ਮੈਂ ਕਸਟੋਡੀਅਨ ਹੈ 3 ਕਰੋੜ ਲੋਕਾਂ ਦਾ, ਖੈਰ ਹੁਣ ਤਾਂ ਵੱਧ ਗਏ ਜੇ ਬਾਹਰਲਿਆਂ ਨੂੰ ਜੋੜ ਲਈਏ। ਇਹਨਾਂ ਕਸਟੋਡੀਅਨ ਸਾਹਿਬ, ਕਸਟੋਡੀਅਨ ਕਹਿਣ ਨਾਲ ਨਹੀਂ ਹੁੰਦੇ, ਕੁਝ ਕਰਨ ਨਾਲ ਹੁੰਦੇ ਆ। ਇਹ ਜਿਹੜੇ ਜੀਵੰਤ ਇਸ਼ੂ ਨੇ, ਜਿਨ੍ਹਾਂ ਕਰਕੇ ਲੋਕ ਮਰ ਰਹੇ ਨੇ ਜਾਂ ਸਫਰ ਕਰ ਰਹੇ ਨੇ ਜਾਂ ਬਰਬਾਦ ਹੋ ਰਹੇ ਨੇ ਜਾਂ ਉੱਜੜ ਰਹੇ ਨੇ, ਇਹਨਾਂ ਬਾਰੇ ਕੀ ਕਰੋਗੇ? ਜਾਂ ਸਿਰਫ ਖੜ ਕੇ ਬਾਜਵਾ ਤੂੰ ਐ ਤੇ ਉਹ ਅੱਗੋਂ ਕਹਿ ਦੂਗਾ ਕੁਝ ਤੇ ਉਹ ਫਲਾਨਾ ਤੇ ਫਲਾਨਾ। ਤੇ ਕਈ ਵਿੱਚ ਉਹਨਾਂ ਮੈਨੂੰ ਕਈ ਤਾਂ ਅੱਜ ਵੀ ਇੱਕ ਬੋਲਿਆ, ਪਹਿਲਾਂ ਵਜ਼ੀਰ ਵੀ ਰਿਹਾ ਥੋੜੀ ਦੇਰ ਲਈ, ਉਹ ਪਤੰਦਰ ਦੀ ਮੈਨੂੰ ਸਮਝ ਹੀ ਨਹੀਂ ਆਈ, ਉਹ ਸਰਕਾਰ ਵੱਲ ਹੈ ਕਿ ਆਪੋਜੀਸ਼ਨ ਵੱਲ ਹੈ, ਜਦ ਕਿ ਉਹ ਬੜੇ ਸਾਰੇ ਚੈਨਲਾਂ ਦਾ ਬੜਾ ਫੇਵਰਟ ਆ ਉਹ। ਮੈਨੂੰ ਤਾਂ ਉਹਦਾ ਪਤਾ ਹੀ ਨਹੀਂ ਲੱਗਿਆ ਸੀ ਉਹ ਕਿੱਧਰ ਹੈ। ਇਹ ਸਾਰੇ ਲੋਕ ਬਹਾਏ ਕਿਹਨੇ ਹੈ? ਪੰਜਾਬੀਓ, ਆਪਾਂ ਬਹਾਏ ਹੈ। ਇਹ ਸਾਡਾ ਜੇ ਮਜ਼ਾਕ ਉਡਾਉਂਦੇ ਨੇ ਨਾ ਅਸੈਂਬਲੀ 'ਚ ਬਹਿ ਕੇ, ਤਾਂ ਇਹਦੇ ਕਾਬਲ ਅਸੀਂ ਆ, ਕਿਉਂਕਿ ਅਸੀਂ ਇਹੋ ਜਿਹਿਆਂ ਨੂੰ ਚੁਣਦੇ ਆ। ਕਿਸੇ ਮੁੱਦੇ ਤੇ ਚੁਣ ਲਿਆ ਕਰੋ ਕਦੇ ਕਿਸੇ ਨੂੰ, ਇਹ ਜ਼ਰੂਰੀ ਹੈ, ਨਹੀਂ ਤਾਂ ਐਂ ਹੀ ਹੋਊਗਾ ਜੋ ਆਪਣੇ ਨਾਲ ਹੋ ਰਹੀ ਹੈ। ਮੈਂ ਫੇਰ ਇੱਕ ਵਾਰੀ ਆਖਰੀ ਵਾਰ ਕਹੂੰਗਾ ਕਿ ਕੀ ਇਹਨਾਂ ਆਵਾਰਾ ਪਸ਼ੂਆਂ ਦਾ ਕੁਝ ਹੋਊਗਾ? ਜੇ ਸੈਂਟਰ ਨੇ ਕਾਨੂੰਨ ਬਣਾਤਾ ਹੈ ਜਾਂ ਸੈਂਟਰ ਨੇ ਉਹ ਟੈਕਸ ਲਾਤਾ ਹੈ, ਤਾਂ ਪੰਜਾਬ ਗਵਰਨਮੈਂਟ ਦੇ ਵੀ ਕੁਝ ਫਰਜ਼ ਨੇ। ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਦਾ ਖਿਆਲ ਪੰਜਾਬ ਗਵਰਨਮੈਂਟ ਨੂੰ ਕਰਨਾ ਚਾਹੀਦਾ। ਉਹ ਆਪਦੇ ਅਧਿਕਾਰ ਨਾਲ ਕੁਝ ਕਰ ਸਕਦੀ ਹੈ ਔਰ ਉਹਨੂੰ ਕਰਨਾ ਚਾਹੀਦਾ ਹੈ। ਵਰਨਾ ਤੁਹਾਡੇ ਮਗਰਮੱਛ ਦੇ ਆਂਸੂ ਨਹੀਂ ਚਾਹੀਦੇ। ਕਿਤੇ ਫਲਾਨੇ ਦੇ ਮਿਲਣ ਚਲੇ ਗਏ, ਕਿਤੇ ਫਲਾਨੇ ਕੋਲੇ ਚਲੇ ਗਏ, ਇਹਦੇ ਨਾਲ ਕੱਖ ਨਹੀਂ ਹੋਣਾ। ਜੇ ਕਰਨਾ ਤਾਂ ਪ੍ਰੈਕਟੀਕਲ ਕਰੋ, ਰੱਬ ਨੇ ਤੁਹਾਨੂੰ ਮੌਕਾ ਦਿੱਤਾ ਹੈ। ਔਰ ਅਗਲੀ ਗੱਲ, ਇਹ ਜਿੰਨੇ ਲੋਕ ਮਰੇ ਨੇ ਜਾਂ ਜਿੰਨੇ ਬਰਬਾਦ ਹੋਏ ਨੇ, ਇਹਨਾਂ ਬਾਰੇ ਕੋਈ ਪ੍ਰੈਕਟੀਕਲ ਗੱਲ ਕਰੋ। ਆ ਤੁਸੀਂ ਸੈਸ਼ਨ ਤਾਂ ਇੱਕ ਮਜ਼ਾਕ ਬਣਾਤਾ, ਇੱਕ ਪਹਿਲਾਂ ਕਰ ਲਿਆ ਸੀ, ਲਓ ਜੀ, ਆਹ ਸਾਡਾ ਪਾਣੀ ਹਰਿਆਣਾ ਲੈ ਗਿਆ।
4000 ਕਿਊਸਿਕ ਸੀ ਤੇ ਆ ਲੱਖਾਂ ਲੱਖਾਂ ਕਿਊਸਿਕ ਕਿੱਥੋਂ ਆ ਗਿਆ? ਇਹਦੇ ਬਾਰੇ ਕੁਝ ਕਰੂੰਗੇ ਪ੍ਰੈਕਟੀਕਲ ਜਾਂ ਸਿਰਫ ਇੱਕ ਮਤਾ ਪਾਤਾ, ਉਦੋਂ ਬਾਅਦ ਆਪਦੀ ਆਪਦੀ ਲੁੱਟ ਤੇ ਲੱਗ ਗਏ ਸਾਰੇ? ਆਹ ਕੰਮ ਹੋਊਗਾ? ਬੀ ਪ੍ਰੈਕਟੀਕਲ ਕੁਝ ਕਰੋ ਜਿਹਦੇ ਨਾਲ ਅਸੀਂ ਕੁਝ ਸਮਝੀਏ ਕਿ ਸਾਡੀ ਸਰਕਾਰ ਹੈਗੀ ਹੈ, ਵਰਨਾ ਆਹੀ ਹੋ ਰਿਹਾ। ਔਰ ਇੱਕ ਗੱਲ ਹੋਰ, ਹਰਵੀਰ ਨੂੰ ਮਰੇ ਨੂੰ ਕਿੰਨੇ ਦਿਨ ਹੋ ਗਏ ਨੇ? ਔਰ thank God, Haryana ਆ ਜਿਹੜੀ ਹੁਸ਼ਿਆਰਪੁਰ ਦੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸੀ, ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ। ਉਹਦੇ ਤਹਿਤ ਮੈਂ ਉਹਨਾਂ ਦੇ ਇੱਕ ਪੁਲਿਸ ਵਾਲੇ ਵੱਡੇ ਆਫੀਸਰ ਦਾ ਵੇਖ ਲਿਆ ਸੀ, ਉਹਨਾਂ ਨੇ ਸਾਰੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਕਹਿਤਾ ਕਿ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਵੇ। ਕਿ ਮੈਂ ਪੁੱਛਣਾ ਚਾਹੂੰਗਾ, ਸਾਡੇ ਹੋਮ ਮਿਨਿਸਟਰ ਸਾਹਿਬ ਵੀ ਸਾਡੇ ਮੁੱਖ ਮੰਤਰੀ ਨੇ, ਕਿ ਉਹ ਬਾਕੀ ਡਿਸਟ੍ਰਿਕਟਾਂ 'ਚ ਆਰਡਰ ਨਹੀਂ ਦੇਣਗੇ ਜਾਂ ਉੱਥੇ ਕਿਸੇ ਹੋਰ ਹਰਵੀਰ ਦੇ ਕਤਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਜਿੰਨੇ ਵੀ ਲੋਕ ਬਾਹਰੋਂ ਆਏ ਨੇ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋਵੇ? ਕੀ ਉਹਦੇ ਬਾਰੇ ਦੱਸੋਗੇ? ਔਰ ਜਿਹੜਾ ਡੋਮਿਸਾਈਲ ਦਾ ਕਾਨੂੰਨ ਅਸੀਂ ਤੁਹਾਤੋਂ ਵਾਰ-ਵਾਰ ਪੁੱਛ ਰਹੇ ਹਾਂ, ਅੱਧਾ ਹਿੰਦੁਸਤਾਨ ਬਣਾ ਚੁੱਕਿਆ ਹੈ, ਕੀ ਉਹਦੇ ਬਾਰੇ ਕੁਝ ਕਰੋਗੇ? ਤੇ ਜੇ ਨਹੀਂ ਕਰੋਗੇ ਤਾਂ ਮੈਨੂੰ ਇਹ ਦੱਸਿਓ ਜੇ ਫਿਰ ਤੁਸੀਂ ਜਿਹੜਾ ਇੱਕ ਸ਼ਬਦ ਇਸਤੇਮਾਲ ਕਰਦੇ ਹੋ ਨੇ ਕਸਟੋਡੀਅਨ ਮੈਂ, ਉਹ ਕਿਵੇਂ ਹੋਏ ਭਾਈ? ਕਿਉਂਕਿ ਇਹ ਜ਼ਰੂਰਤ ਹੈ ਪੰਜਾਬ ਦੀ। ਚਲੋ ਕੀ ਕਰੀਏ, ਜੋ ਆਪਾਂ ਕਰ ਸਕਦੇ ਹਾਂ ਉਹ ਕਰ ਰਹੇ ਹਾਂ, ਜੋ ਮਦਦ ਕਰ ਰਹੇ ਹਾਂ। ਹੁਣੇ ਮੈਂ ਆਇਆ ਸੀ, ਕੱਲ ਨੂੰ ਫੇਰ ਉੱਥੇ ਚਲੇ ਜਾਣਾ। ਔਰ ਜਿਸ ਤਰ੍ਹਾਂ ਨਾਲ ਉਹ ਜ਼ਮੀਨ ਪੱਥਰ ਹੋ ਜਾਂਦੀ ਹੈ, ਹੁੰਦੀ ਜਾ ਰਹੀ ਹੈ, ਉਹਨੂੰ ਕਿਵੇਂ ਬਚਾ ਸਕੀਏ, ਉਹ ਤੁਹਾਨੂੰ ਸਾਹਮਣੇ ਨਜ਼ਰ ਆ ਜਾਊਗਾ। ਸਰਕਾਰ ਤਾਂ ਜੋ ਕਰ ਰਹੀ ਹੈ ਤੁਹਾਡੇ ਸਾਹਮਣੇ ਹੀ ਹੈ। ਸਤਿ ਸ਼੍ਰੀ ਅਕਾਲ ਜੀ।